ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਜਿਹੜਾ ਆਪਣਾ ਟੌਪਿਕ ਹੈ ਜੀ, ਸੂਫੀ ਕਾਵਿ ਧਾਰਾ ਬਾਬਾ ਫ਼ਰੀਦ ਜੀ ਬਾਰੇ, ਉਹਦੇ ਬਾਰੇ ਪੜ੍ਹਾਂਗੇ। ਉਹਨਾਂ ਦੇ ਜੀਵਨ, ਉਹਨਾਂ ਦੀਆਂ ਰਚਨਾਵਾਂ ਨਾਲ ਸੰਬੰਧਿਤ ਜਿਹੜੇ ਸ਼ਾਰਟ ਨੋਟਸ ਕੁਐਸਚਨ ਹੈ ਜਿਹੜੇ, ਉਹ ਆਪਾਂ ਲੈ ਕੇ ਆਏ ਹਾਂ, ਜਿਹੜੇ ਕਿ ਤੁਹਾਡੇ paper master cadre, lecturer cadre, UGC NET, PTET ਸਭ ਲਈ ਜਿਹੜੇ ਕੀ ਹੈ ਹੈਲਪਫੁਲ ਹੈ ਇਹਨਾਂ ਪੇਪਰਾਂ ਦੇ ਲਈ। ਇਹਨਾਂ ਦੇ ਸਿਲੇਬਸ ਦੇ ਅਕੋਰਡਿੰਗ ਹੈ ਜਿਹੜਾ ਆਪਾਂ ਇਹ ਸੂਫੀ ਕਾਵਿ ਧਾਰਾ ਬਾਰੇ ਪੜ੍ਹਾਂਗੇ। ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਵੀਡੀਓ ਬਾਬਾ ਫ਼ਰੀਦ ਜੀ ਬਾਰੇ। ਤੁਹਾਡੇ ਇਹਨਾਂ ਵਿੱਚੋਂ ਹੀ ਜੋ ਆਪਾਂ ਟੌਪਿਕ ਕਰ ਰਹੇ ਹਾਂ, ਇਹਨਾਂ ਵਿੱਚੋਂ ਹੀ MCQ ਆਉਣਗੇ, ਜੋ ਕਿ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਰਹਿਣਗੇ। ਪਹਿਲਾਂ ਸਟਾਰਟ ਕਰਦੇ ਹਾਂ ਵੀਡੀਓ। ਬਾਬਾ ਫ਼ਰੀਦ ਜੀ ਦਾ ਜਿਹੜਾ ਜਨਮ ਹੈ, ਇਹ ਹੋਇਆ ਸੀਗਾ ਜੀ 1173 ਈਸਵੀ ਵਿੱਚ ਪਿੰਡ ਖੇਤਵਾਲ, ਜ਼ਿਲ੍ਹਾ ਮੁਲਤਾਨ ਵਿੱਚ ਹੋਇਆ ਸੀਗਾ। ਇਹਨਾਂ ਦਾ ਪੂਰਾ ਨਾਮ ਸੀਗਾ ਜੀ ਫਰੀਦਦੀਨ ਮਸੂਦ ਸ਼ੱਕਰਗੰਜ ਸੀਗਾ ਇਹਨਾਂ ਦਾ ਪੂਰਾ ਨਾਮ। ਪਿਤਾ ਦਾ ਨਾਂ ਇਹਨਾਂ ਦਾ ਸੀਗਾ ਸ਼ੇਖ ਜਮਾਲਦੀਨ ਸੁਲੇਮਾਨ ਸੀਗਾ ਅਤੇ ਮਾਤਾ ਦੇ ਜਿਹੜੀ ਸੀਗੀ ਇਹਨਾਂ ਦੀ ਮਰੀਅਮ ਕੁਰੂਸਮ। ਮਾਤਾ ਦਾ ਨਾਮ ਕੀ ਸੀਗਾ? ਮਰੀਅਮ ਕੁਰੂਸਮ ਸੀਗਾ। ਅਤੇ ਗੁਰੂ ਸੀਗਾ ਜਿਹੜਾ ਇਹਨਾਂ ਦਾ ਮੁਰਸ਼ਿਦ ਸੀਗਾ, ਉਹ ਸੀਗਾ ਖਵਾਜਾ ਬਖਤਿਆਰ ਕਾਕੀ, ਖਵਾਜਾ ਬਖਤਿਆਰ ਕਾਕੀ। ਨੈਕਸਟ ਜਿਹੜਾ ਇਹਨਾਂ ਨੇ ਬਾਬਾ ਫ਼ਰੀਦ ਜੀ ਨੇ ਆਪਣਾ ਉੱਤਰਾਧਿਕਾਰੀ ਜਿਹੜਾ ਨਿਯੁਕਤ ਕੀਤਾ ਸੀ, ਉਹ ਉਹਨਾਂ ਦਾ ਨਾਮ ਸੀਗਾ ਨਿਜ਼ਾਮੂਦੀਨ ਔਲੀਆ, ਨਿਜ਼ਾਮਦੀਨ ਔਲੀਆ। ਬਾਬਾ ਫ਼ਰੀਦ ਜੀ ਜਿਹੜੇ ਸੀਗੇ, ਕਿਹੜੀ ਸੰਪਰਦਾਇ ਨਾਲ ਸੰਬੰਧਿਤ ਰੱਖਦੇ ਸਨ? ਉਹ ਸਿਲਸਿਲਾ ਅਤੇ ਚਿਸ਼ਤੀ, ਜਿਸ ਨੂੰ ਚਿਸ਼ਤੀ ਵੀ ਕਿਹਾ ਜਾਂਦਾ ਸੀ। ਆਪ ਚਿਸ਼ਤੀ ਸੰਪਰਦਾਇ ਦੇ ਕਿੰਨਵੇਂ ਉੱਤਰਾਧਿਕਾਰੀ ਹੋਏ ਸੀਗੇ ਜੀ? 10ਵੇਂ ਉੱਤਰਾਧਿਕਾਰੀ ਸਨ ਆਪ ਬਾਬਾ ਫ਼ਰੀਦ ਜੀ। ਚਿਸ਼ਤੀ ਸੰਪਰਦਾਇ ਦਾ ਨਾਮ ਕੀ ਕਿੱਥੋਂ ਪਿਆ ਸੀਗਾ ਜੀ? ਇਹ ਚਿਸ਼ਤ ਸ਼ਹਿਰ ਤੋਂ ਪਿਆ ਸੀਗਾ। ਜਿਹੜਾ ਚਿਸ਼ਤੀ ਸੰਪਰਦਾਇ ਦਾ ਨਾਮ ਇਹ ਚਿਸ਼ਤ ਸ਼ਹਿਰ ਤੋਂ ਪਿਆ ਸੀਗਾ। ਚਿਸ਼ਤੀਆਂ ਦਾ ਪੰਜਾਬ ਭਾਰਤ ਵਿੱਚ ਕੇਂਦਰ, ਜਿਹੜਾ ਇਹਨਾਂ ਦਾ ਮੁੱਖ ਕੇਂਦਰ ਸੀਗਾ ਚਿਸ਼ਤੀਆਂ ਦਾ ਪੰਜਾਬ ਭਾਰਤ ਵਿੱਚ ਜਿਹੜਾ ਕੇਂਦਰ ਕਿੱਥੇ ਸੀਗਾ ਇਹਨਾਂ ਦਾ? ਦਿੱਲੀ ਵਿੱਚ ਸੀਗਾ। ਬਾਬਾ ਫ਼ਰੀਦ ਜੀ ਪਹਿਲੇ ਮੁਸਲਿਮ ਸੂਫੀ ਕਵੀ ਸਨ। ਜਿਹੜੇ ਪਹਿਲਾ ਮੁਸਲਿਮ ਸੂਫੀ ਕਵੀ ਕੌਣ ਸੀਗਾ? ਬਾਬਾ ਫ਼ਰੀਦ ਜੀ ਸੀਗੇ ਜੀ, ਪਹਿਲੇ ਮੁਸਲਿਮ ਸੂਫੀ ਕਵੀ ਸਨ। ਬਾਬਾ ਫ਼ਰੀਦ ਜੀ ਦੀ ਹੁਣ ਅੱਗੇ ਬਾਣੀ ਬਾਰੇ ਆਪਾਂ ਪੜ੍ਹਾਂਗੇ ਵੀ ਉਹਨਾਂ ਦੀ ਬਾਣੀ ਦੀ ਕਿੰਨੀ ਸੀ। ਇਹਨਾਂ ਦੇ ਕੁੱਲ ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਹੈ, ਕੁੱਲ 112 ਸ਼ਲੋਕ ਹੈ ਅਤੇ 4 ਇਹਨਾਂ ਦੇ ਸ਼ਬਦ ਦਰਜ ਨੇ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਅਤੇ ਬਾਬਾ ਫ਼ਰੀਦ ਜੀ ਦੇ ਸ਼ਲੋਕ ਅਤੇ ਸ਼ੇਖ ਫ਼ਰੀਦ ਜੀ ਦੇ ਜਿਹੜੇ ਸਿਰਲੇਖ ਅਧੀਨ ਦਰਜ ਹਨ ਜੀ। ਕੁੱਲ 130 ਸ਼ਲੋਕ ਹੈ ਜੀ ਇਹਨਾਂ ਦੇ, 112 ਤੇ ਪਲੱਸ 18 ਜਿਹੜੇ ਗੁਰੂ ਸਾਹਿਬਾਨਾਂ ਦੇ ਹੈ, 130 ਹੈ ਜਿਹੜੇ ਉਹ ਬਾਬਾ ਸ਼ੇਖ ਫ਼ਰੀਦ ਜੀ ਦੇ ਹੈ। ਨੈਕਸਟ ਜੀ, ਇਹਨਾਂ ਦੇ ਬਾਬਾ ਫ਼ਰੀਦ ਜੀ ਨੇ ਪੂਰਬ ਭਗਤੀ ਲਈ ਸਭ ਤੋਂ ਪਹਿਲਾਂ ਪਤੀ ਪਤਨੀ ਦਾ ਅਲੰਕਾਰ ਵਰਤਿਆ ਸੀਗਾ। ਪੂਰਬ ਭਗਤੀ ਵਿੱਚ ਸਭ ਤੋਂ ਜਿਹੜਾ ਅਲੰਕਾਰ ਪਤੀ ਪਤਨੀ ਵਾਲਾ ਅਲੰਕਾਰ ਕਿਹਨੇ ਵਰਤਿਆ ਸੀਗਾ? ਬਾਬਾ ਫ਼ਰੀਦ ਜੀ ਨੇ ਵਰਤਿਆ ਸੀਗਾ। ਪੰਜਾਬੀ ਸਾਹਿਤ ਵਿੱਚ ਪਹਿਲੀ ਵਾਰ ਅਰਬੀ ਫਾਰਸੀ ਦੇ ਸ਼ਬਦ ਆਪ ਜੀ ਨੇ ਵਰਤੇ ਸੀਗੇ। ਇੱਥੇ ਆਮ ਲਿਖਿਆ ਗਿਆ, ਸੌਰੀ, ਆਪ ਜੀ ਨੇ ਵਰਤੇ ਸੀ ਪਹਿਲੀ ਵਾਰ ਅਰਬੀ ਅਤੇ ਫਾਰਸੀ ਸ਼ਬਦ ਜਿਹੜੇ ਸਾਹਿਤ ਵਿੱਚ, ਪੰਜਾਬੀ ਸਾਹਿਤ ਵਿੱਚ ਸਭ ਤੋਂ ਜਿਹੜਾ ਪਹਿਲੀ ਵਾਰ ਜਿਹੜੇ ਸ਼ਬਦ ਅਰਬੀ ਫਾਰਸੀ ਦੇ ਵਰਤੇ ਗਏ ਸੀ, ਉਹ ਕਿਹਦੇ ਦੁਆਰਾ ਵਰਤੇ ਗਏ ਸੀ? ਉਹ ਬਾਬਾ ਸ਼ੇਖ ਫ਼ਰੀਦ ਜੀ ਦੁਆਰਾ ਵਰਤੇ ਗਏ ਸਨ। ਆਪ ਜੀ ਦੀ ਜਿਹੜੀ ਮਿੱਠੀ ਬੋਲੀ ਕਰਕੇ ਆਪ ਜੀ ਨੂੰ ਸ਼ੱਕਰਗੰਜ ਜਾਂ ਗੰਜੇ ਸ਼ੱਕਰ ਵੀ ਕਿਹਾ ਜਾਂਦਾ ਸੀਗਾ। ਆਪ ਜੀ ਦੀ ਵੀ ਇੰਨੀ ਬੋਲੀ 'ਚ ਮਿਠਾਸ ਸੀਗੀ, ਜਿਸ ਕਰਕੇ ਆਪ ਜੀ ਨੂੰ ਸ਼ੱਕਰਗੰਜ ਅਤੇ ਗੰਜੇ ਸ਼ੱਕਰ ਵੀ ਕਿਹਾ ਜਾਂਦਾ ਸੀ। ਪਿੰਡ ਵਿੱਚ ਬਾਬਾ ਜੀ ਨੂੰ ਕਾਜੀ ਬੱਚਾ ਦੀਵਾਨ ਵੀ ਕਿਹਾ ਜਾਂਦਾ ਸੀ। ਜਿਹੜਾ ਆਪ ਜੀ ਦਾ ਪਿੰਡ ਸੀਗਾ, ਉਹਦੇ ਵਿੱਚ ਬਾਬਾ ਜੀ ਨੂੰ ਕੀ ਕਿਹਾ ਜਾਂਦਾ ਸੀਗਾ? ਸ਼ੇਖ ਫ਼ਰੀਦ ਜੀ ਨੂੰ ਕਾਜੀ ਬੱਚਾ ਦੀਵਾਨਾ ਵੀ ਕਿਹਾ ਜਾਂਦਾ ਸੀ। ਜਿਹੜੀਆਂ ਇਹਨਾਂ ਦੀਆਂ ਤੁਕਾਂ ਸੀਗੀਆਂ, ਇਹ ਬਾਬਾ ਫ਼ਰੀਦ ਜੀ ਦੀਆਂ ਜਿਹੜੀਆਂ ਮਸ਼ਹੂਰ ਤੁਕਾਂ ਸੀਗੀਆਂ, ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ, ਹਾਥ ਨਾ ਲਾਏ ਕੁਸੰਬੜੇ ਜਲ ਜਾਸੀ ਢੋਲਾ। ਇਹ ਬਾਬਾ ਫ਼ਰੀਦ ਜੀ ਦੀਆਂ ਜਿਹੜੀਆਂ ਤੁਕਾਂ ਸੀਗੀਆਂ। ਇਹ ਸੀਗੇ ਜੀ ਜਿਹੜੇ ਆਪਾਂ ਬਾਬਾ ਫ਼ਰੀਦ ਜੀ ਨਾਲ ਸੰਬੰਧਿਤ ਰਿਲੇਟਡ ਹੈ ਜਿਹੜੇ ਤੁਹਾਨੂੰ ਸ਼ੋਰਟ ਨੋਟ ਕੁਐਸਚਨ ਹੈ ਜਿਹੜੇ ਉਹ ਆਪਾਂ ਕਰੇ। ਹੋਪ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਏ ਹੋਣਗੇ। ਇਹਨਾਂ ਦੀ ਰਚਨਾਵਾਂ ਬਾਰੇ, ਇਹਨਾਂ ਦੇ ਜੀਵਨ ਬਾਰੇ ਹੋਰ ਵਿਸਥਾਰ ਸਹਿਤ ਲੈ ਕੇ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ ਨੈਕਸਟ ਕਲਾਸ ਦੇ ਵਿੱਚ। ਹੋਪ ਤੁਹਾਨੂੰ ਇਹ ਅੱਜ ਵਾਲਾ ਟੌਪਿਕ ਆਪਣਾ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਜੋ ਸਟੂਡੈਂਟ ਚੈਨਲ 'ਤੇ ਨਵੇਂ ਹਨ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਠੀਕ ਹੈ student, thank you, thank you so much.